ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਲੇਰ। ਤੁਸੀਂ ਬਹੁਤ ਵਿਆਹ ਵੇਖੇ ਹੋਣੇ ਆ, ਪਰ ਇੱਕ ਵੱਖਰਾ ਜਿਹਾ ਇੱਥੇ ਸਾਨੂੰ ਵਿਆਹ ਦੇਖਣ ਨੂੰ ਮਿਲਿਆ। ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੇ ਛੇ ਕੰਨਿਆਂ ਦਾ ਵਿਆਹ ਕੀਤਾ, ਛੇ ਭੈਣਾਂ ਦਾ ਵਿਆਹ ਕੀਤਾ। ਤੇ ਇੱਕ ਅਨੋਖੀ ਤੁਹਾਨੂੰ ਮੈਂ ਚੀਜ਼ ਕਹਿਣਾ, ਵਿਆਹ ਤਾਂ ਸੰਸਥਾ ਬਹੁਤ ਕਰਦੀਆਂ ਨੇ, ਉਹਨਾਂ ਦਾ ਵੀ ਧੰਨਵਾਦ, ਪਰ ਇਹਨਾਂ ਨੇ ਜਿਵੇਂ ਭੈਣਾਂ ਦਾ ਵਿਆਹ ਕਰਦੇ ਆ ਉਵੇਂ ਕੀਤਾ। ਡੋਲੀ ਆ ਜਿਹੜੀ ਉਵੇਂ ਤੋਰੀ ਆ, ਨੱਚ ਕੁੱਦ ਕੇ। ਗੱਲਬਾਤ ਕਰਾਂਗੇ, ਸਾਡੇ ਨਾਲ ਪ੍ਰਧਾਨ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ। ਬਾਈ ਜੀ ਕਲੱਬ ਦੇ ਪ੍ਰਧਾਨ ਨੇ, ਬਾਈ ਨਾਲ ਆਪਣਾ ਦੀ ਸਾਰੇ ਮੈਂਬਰ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੋ ਬਾਈ ਜੀ? ਅੱਜ ਜਿਹੜੀ ਕੰਨਿਆ ਇਹ ਤੁਸੀਂ ਸ਼ਾਦੀ ਕੀਤੀ, ਤੁਸੀਂ ਸਾਰੇ ਨੱਚ ਰਹੇ ਸੀਗੇ ਮੈਂਬਰ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੇ ਕੰਨਿਆ ਦੀ ਸ਼ਾਦੀ ਹੈ?
ਦੇਖੋ, ਕੰਨਿਆ ਦਾਨ ਮਹਾਦਾਨ, ਇਸ ਦਾਨ ਤੋਂ ਵੱਡਾ ਕੋਈ ਦਾਨ ਨਹੀਂ। ਅਸੀਂ ਕੋਸ਼ਿਸ਼ ਕੀਤੀ ਹੈ ਸਾਰੇ ਭਰਾਵਾਂ ਨੇ, ਛੋਟੇ ਵੀਰ, ਵੱਡੇ ਵੀਰ, ਸਾਰੇ ਸ਼ਹਿਰ ਨਿਵਾਸੀ, NRI ਭਰਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਵਿਆਹਾਂ ਦੀ ਬਾਬਤ ਵੀਡੀਓ ਸ਼ੇਅਰ ਕੀਤੀ। ਅਸੀਂ ਸੋਚ ਵੀ ਨਹੀਂ ਸਕਦੇ ਜਿੰਨਾ ਪਿਆਰ ਸਾਨੂੰ ਲੋਕਾਂ ਤੋਂ ਮਿਲਿਆ, ਲੋਕਾਂ ਵੱਲੋਂ ਸਹਿਯੋਗ ਮਿਲਿਆ। ਅਸੀਂ ਇੱਕ ਚੀਜ਼ ਕਹਿੰਦੇ ਸੀ ਕਿਸੇ ਨੂੰ ਤੇ ਸਾਨੂੰ ਪੰਜ ਪੰਜ ਚੀਜ਼ਾਂ ਆਉਂਦੀਆਂ ਸੀ। ਇਹ ਸਾਡਾ ਨਹੀਂ, ਇਹ ਸਾਰੇ ਇਲਾਕਾ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ। ਇੱਕ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਸਾਡੀ ਵੀਡੀਓ ਵੇਖ ਕੇ ਸਾਨੂੰ ਜੀਰੇ ਸਮਾਨ ਭੇਜਿਆ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ। ਹੋਰ ਵੀ ਸਾਰੇ ਜੀਰੇ ਸ਼ਹਿਰ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡੀ ਸੋਚ ਤੋਂ ਪਰੇ, ਸਾਡੇ ਕੋਲੇ ਕੋਈ ਸ਼ਬਦ ਨਹੀਂ ਜਿਸ ਨਾਲ ਅਸੀਂ ਲੋਕਾਂ ਦਾ, ਭਰਾਵਾਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਕਰ ਸਕੀਏ।
ਮੈਂ ਨਾ ਇੱਕ ਵੱਖ-ਵੱਖ ਥਾਵਾਂ ਤੇ ਅਸੀਂ ਕਵਰਿੰਗ ਕਰਨ ਜਾਂਦੇ ਆ, ਵਿਆਹ ਦੇਖੀ ਦੇ ਬਹੁਤ ਵਧੀਆ ਹੁੰਦੇ, ਪਰ ਇੱਥੇ ਅਨੋਖਾ ਜਿਹਾ ਕਿਉਂ ਵਿਆਹ ਲੱਗਿਆ? MLA ਸਾਹਿਬ ਸਾਬਕਾ ਕੁਲਵੀਰ ਜੀਰਾ ਵੀ ਆਏ ਸੀ, ਉਹ ਵੀ ਨੱਚ ਰਹੇ ਸੀ। ਤੇ ਤੁਹਾਡੀ ਜਿਹੜੇ ਜਿੰਨੇ ਨੌਜਵਾਨ ਮੁੰਡੇ ਆ, ਉਹਨਾਂ ਨੇ ਜਿੰਨੀਆਂ ਕੁੜੀਆਂ ਦੀਆਂ ਡੋਲੀਆਂ ਤੁਸੀਂ ਵਿਦਾ ਕੀਤੀਆਂ ਨੇ, ਨੱਚ ਕੁੱਦ ਕੇ, ਪਟਾਕੇ ਚਲਾ ਕੇ ਇਹ ਜਿਹੜੇ ਆ ਡੋਲੀਆਂ ਭੇਜੀਆਂ ਨੇ, ਪਰ ਸਮਾਨ ਕੀ ਕੀ ਸੀ ਉਹਦੇ ਵਿੱਚ ਤੇ ਤੁਹਾਡੀ ਸੋਚ ਜੀ ਕਿੱਦਾਂ ਲੱਗੀ ਜਿਵੇਂ ਭੈਣਾਂ ਦਾ ਵਿਆਹ ਹੁੰਦਾ?
ਸਾਨੂੰ ਇਹ ਲੱਗਦਾ ਵੀ ਅਸੀਂ ਕਿਸੇ ਲੋੜਵੰਦ ਪਰਿਵਾਰ ਦਾ ਨਹੀਂ, ਆਪਦੀ ਭੈਣਾਂ ਦੇ ਵਿਆਹ ਕਰਕੇ ਭੇਜ ਰਹੇ ਹਾਂ। ਤੇ ਦੂਜੀ ਗੱਲ, ਇਹ ਪ੍ਰੋਗਰਾਮ ਕਿਸੇ ਵੀ ਇੱਕ ਰਾਜਨੀਤਿਕ ਪਾਰਟੀ ਦਾ ਨਹੀਂ ਹੈ, ਇਹ ਸਾਰੇ ਸ਼ਹਿਰ ਦਾ ਸਾਂਝਾ ਪ੍ਰੋਗਰਾਮ ਹੈ। ਸਾਡੇ ਸਾਰੇ ਲੀਡਰ ਸਤਿਕਾਰਯੋਗ ਨੇ, ਜਿਹੜੇ ਆਏ ਨੇ ਉਹ ਵੀ, ਜਿਹੜੇ ਨਹੀਂ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੀ ਇਹ ਅਰਦਾਸ ਕਰਦੇ ਹਾਂ, ਆਸ ਬੇਨਤੀ ਆ ਉਹਨਾਂ ਨੂੰ ਵੀ, ਵੀ ਸਾਡਾ ਸਹਿਯੋਗ ਦਿਓ, ਅਸੀਂ ਕਦੇ ਵੀ ਗਲਤ ਪਾਸੇ ਨਹੀਂ ਜਾਵਾਂਗੇ।
ਅਹੁਦੇਦਾਰ ਸਾਹਿਬਾਨ, ਸਾਡੇ ਪੱਤਰਕਾਰ ਵੀਰ, ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਕੀ ਫਤਿਹ। ਵਧਾਈ ਦੇਣਾ ਮੌਜਦੀਨ ਲੰਗਰ ਵੈਲਫੇਅਰ ਸੁਸਾਇਟੀ ਵਾਲਿਆਂ ਨੂੰ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਇਸ ਕਮੇਟੀ ਨੇ ਕੀਤਾ ਹੈ, ਕਿਉਂਕਿ ਇਹ ਉਹ ਲੋੜਵੰਦ ਪਰਿਵਾਰ ਨੇ ਜਿਹੜੇ ਆਪਣੇ ਬੱਚੇ ਬੱਚੀਆਂ ਦਾ ਵਿਆਹ ਕਰਨਾ ਵੀ ਜਿਨ੍ਹਾਂ ਲਈ ਔਖਾ ਸੀ, ਅੱਜ ਇਹਨਾਂ ਬੱਚੇ ਬੱਚੀਆਂ ਦੇ ਵਿਆਹ ਕਰਾ ਕੇ ਅੱਜ ਬਹੁਤ ਵੱਡਾ ਪੁੰਨ ਵਾਲਾ ਕੰਮ ਇਸ ਕਲੱਬ ਨੇ ਕੀਤਾ ਹੈ। ਔਰ ਮੈਂ ਇਸ ਗੱਲ ਦੀ ਇਸ ਕਲੱਬ ਨੂੰ ਤਾਂ ਵਧਾਈ ਦੇਣਾ ਹੀ ਦੇਣਾ।